ਪੰਜਾਬ ਕਾਂਗਰਸ ਅੰਦਰ ਲਗਾਤਾਰ ਕਾਟੋ ਕਲੇਸ਼ ਵੇਖਣ ਨੂੰ ਮਿਲਦਾ ਆ ਰਿਹਾ ਹੈ ਤੇ ਇਹ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਲਗਾਤਾਰ ਇਹੀ ਕਲੇਸ਼ ਕਾਂਗਰਸ ਦੇ ਉੱਤੇ ਭਾਰੀ ਵੀ ਪੈ ਜਾਂਦਾ ਹੈ। ਚੋਣਾਂ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਇਸ ਤੋਂ ਲੱਗਦਾ ਹੈ ਕਿ ਕਾਂਗਰਸ ਵਾਲੇ ਸਿੱਖ ਨਹੀਂ ਲੈ ਰਹੇ। ਇੱਕ ਵਾਰ ਫਿਰ ਤੋਂ ਆਪਣੀ ਹੀ ਕਾਂਗਰਸ ਦੇ ਉੱਤੇ ਸਵਾਲ ਖੜੇ ਕਰ ਦਿੱਤੇ ਨੇ ਪਟਿਆਲਾ ਤੋਂ ਐਮਪੀ ਡਾਕਟਰ dharamveer gandhi ਨੇ। dharamveer gandhi ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕਰ ਲਿਖਿਆ ਹੈ, ਕਿਸੇ ਇੱਕ ਹਲਕਾ ਇੰਚਾਰਜ ਨੂੰ ਨਿਯੁਕਤ ਕਰਨ ਨੂੰ ਲੈ ਕੇ ਉਹਨਾਂ ਨੇ ਵੱਡੇ ਸਵਾਲ ਖੜੇ ਕਰ ਦਿੱਤੇ, ਜਿਸ ਦੇ ਨਾਲ ਪਾਰਟੀ ਨੂੰ ਨੁਕਸਾਨ ਹੋ ਸਕਦਾ ਹੈ। ਤੇ ਆਖਿਰਕਾਰ dharamveer gandhi ਨੇ ਲਿਖਿਆ ਕੀ, ਸਭ ਤੋਂ ਪਹਿਲਾਂ ਉਹ ਦਿਖਾਉਂਦੇ ਹਾਂ। ਇਹ ਤੁਸੀਂ ਤਸਵੀਰ ਵੇਖ ਸਕਦੇ ਹੈਗੇ ਹੋ, ਇਹ ਸੋਸ਼ਲ ਮੀਡੀਆ ਤੇ ਉਹਨਾਂ ਨੇ ਆਪਣੀ ਪੋਸਟ ਲਿਖੀ ਹੈ, ਜਿਹੜੀ ਕਿ ਪੋਸਟ ਇੰਗਲਿਸ਼ ਦੇ ਵਿੱਚ ਹੈ। ਤੁਹਾਨੂੰ ਅਸੀਂ ਪੰਜਾਬੀ ਦੇ ਵਿੱਚ ਸਾਫ਼ ਸ਼ਬਦਾਂ ਦੇ ਵਿੱਚ ਦੱਸਦੇ ਹਾਂ ਕਿ ਆਖਿਰਕਾਰ dharamveer gandhi ਨੇ ਆਪਣੇ ਆਪਣੀ ਹੀ ਪਾਰਟੀ ਦੇ ਬਾਰੇ ਲਿਖ ਕੀ ਦਿੱਤਾ ਹੈ। dharamveer gandhi ਲਿਖਦੇ ਨੇ, ਕਾਂਗਰਸ ਪਾਰਟੀ ਵਿੱਚ ਇਹ ਹਲਕਾ ਇੰਚਾਰਜ ਕੀ ਹੈ ਅਤੇ ਕੌਣ ਹੈ? ਇਹ ਉਹ ਉਮੀਦਵਾਰ ਹਨ ਜੋ ਵਿਧਾਨ ਸਭਾ ਵਿੱਚ ਨਹੀਂ ਜਾ ਸਕੇ। ਕੁਝ ਨੇ ਤਾਂ ਜ਼ਮਾਨਤ ਵੀ ਗਵਾ ਲਈ। ਵੈਸੇ ਉਹਨਾਂ ਨੂੰ ਹਲਕਾ ਇੰਚਾਰਜ ਕਿਸ ਨੇ ਨਿਯੁਕਤ ਕੀਤਾ? ਆਗੂ ਦਾ ਨਾਮ ਦੱਸੋ ਅਤੇ ਉਹਨਾਂ ਦੀ ਨਿਯੁਕਤੀ ਦੇ ਆਦੇਸ਼ ਜਨਤਕ ਕਰੋ। ਇਹ ਸ਼ਰਾਰਤ ਸਿਰਫ ਸਥਾਨਕ ਨੌਜਵਾਨ ਅਤੇ ਵਧੇਰੇ ਸਮਰਪਿਤ ਅਤੇ ਵਚਨਬੱਧ ਲੀਡਰਸ਼ਿਪ ਦੇ ਮੋਹਰੀ ਅਹੁਦਿਆਂ ਤੇ ਚੜ੍ਹਾਈ ਨੂੰ ਰੋਕਣ ਅਤੇ ਸਾਬੋਤਾਜ ਕਰਨ ਲਈ ਕੀਤੀ ਗਈ ਹੈ, ਹੋਰ ਕੁਝ ਨਹੀਂ। ਇਸ ਤੋਂ ਇਲਾਵਾ ਇਹ ਅਭਿਆਸ ਕਾਂਗਰਸ ਦੇ ਸੰਗਠਨਾਤਮਕ ਸਿਧਾਂਤਾਂ ਅਤੇ ਸੱਭਿਆਚਾਰ ਦੇ ਅਨੁਕੂਲ ਨਹੀਂ ਹੈ। ਇਸ ਹਲਕਾ ਇੰਚਾਰਜ ਸੱਭਿਆਚਾਰ ਰਾਹੀਂ ਤੁਸੀਂ ਦਰਜਨਾਂ ਰਾਜਨੀਤਿਕ ਤੌਰ ਤੇ ਵਾਅਦਾ ਕਰਨ ਵਾਲੇ ਨੌਜਵਾਨਾਂ ਅਤੇ ਔਰਤਾਂ ਦੀ ਲੀਡਰਸ਼ਿਪ ਸਮਰੱਥਾ ਨੂੰ ਤਬਾਹ ਕਰ ਦਿੱਤਾ ਹੈ ਅਤੇ ਨੌਜਵਾਨਾਂ ਦੀਆਂ ਦੋ ਪੀੜ੍ਹੀਆਂ ਦੀਆਂ ਰਾਜਨੀਤਿਕ ਇੱਛਾਵਾਂ ਨੂੰ ਡੂੰਘਾ ਦੱਬ ਦਿੱਤਾ ਹੈ ਅਤੇ ਜੇਕਰ ਹਾਲਾਤ ਇਸ ਤਰ੍ਹਾਂ ਹੀ ਚੱਲਦੇ ਰਹੇ ਤਾਂ ਬਦਕਿਸਮਤ ਤੀਜਾ ਵਿਅਕਤੀ ਲਾਈਨ ਵਿੱਚ ਹੈ। ਹਲਕਾ ਇੰਚਾਰਜਾਂ ਦੀ ਇਸ ਪ੍ਰਥਾ ਨੂੰ ਜਾਰੀ ਰੱਖਣਾ ਅਤੇ ਚੁਣੇ ਹੋਏ ਕੁਝ ਲੋਕਾਂ ਅਤੇ ਬਾਅਦ ਵਿੱਚ ਉਹਨਾਂ ਦੇ ਵਾਰਡਾਂ ਨੂੰ ਅਹੁਦੇ ਅਹੁਦੇ ਸ਼ਕਤੀਆਂ ਅਤੇ ਟਿਕਟਾਂ ਕੁਝ ਮਸਲਿਆਂ ਵਿੱਚ ਪੰਜ ਚਾਰ ਵਾਰ ਵੰਡਣ ਵੰਡਣਾ ਨੌਜਵਾਨ ਕਾਂਗਰਸ ਪਾਰਟੀ ਅਤੇ ਦੇਸ਼ ਦੇ ਭਵਿੱਖ ਨੇਤਾਵਾਂ ਵਿਰੁੱਧ ਅਪਰਾਧ ਦੇ ਬਰਾਬਰ ਹੈ। ਤਾਂ ਇਹ ਗੱਲਾਂ dharamveer gandhi ਨੇ ਸਾਫ਼ ਸਪਸ਼ਟ ਆਪਣੀ ਹੀ ਪਾਰਟੀ ਨੂੰ ਸੁਣਾ ਦਿੱਤੀਆਂ ਨੇ, ਕਿਉਂਕਿ ਹਲਕਾ ਇੰਚਾਰਜ ਲਗਾਏ ਜਾਣ ਤੇ ਸ਼ਾਇਦ dharamveer gandhi ਨਾਰਾਜ਼ ਨਜ਼ਰ ਆ ਰਹੇ ਨੇ। ਹਲਕਾ ਇੰਚਾਰਜ ਕੌਣ ਹੁੰਦਾ ਉਹ ਵੀ ਤੁਹਾਨੂੰ ਦੱਸਦੇ ਹਾਂ। ਹਲਕਾ ਇੰਚਾਰਜ ਹੁੰਦਾ ਜਿਸ ਹਲਕੇ ਦਾ ਕਿਸੇ ਆਪਣੇ ਇੱਕ ਲੀਡਰ ਨੂੰ ਉਸ ਹਲਕੇ ਦਾ ਇੰਚਾਰਜ ਲਗਾਇਆ ਜਾਵੇ ਸੰਗਠਨ ਸੰਗਠਨਾਤਮਕ ਦੇ ਹਿਸਾਬ ਦੇ ਨਾਲ, ਯਾਨੀ ਕਿ ਕਾਂਗਰਸ ਪਾਰਟੀ ਦੀ ਇੰਟਰਨਲ ਜਿਹੜੀ ਕਹਿ ਲਓ ਕਿ ਤੁਸੀਂ ਢਾਂਚਾ ਹੈ, ਉਹਦੇ ਵਿੱਚ ਉਹਨਾਂ ਨੇ ਸੰਗਠਨ ਬਣਾਇਆ ਹੁੰਦਾ। ਸੰਗਠਨ ਦੇ ਵਿੱਚ ਜਿਹੜੇ ਅਹੁਦੇਦਾਰ ਹੁੰਦੇ ਆ, ਉਹਦੇ ਵਿੱਚ ਇੱਕ ਹੁੰਦਾ ਹੈ ਕਹਿ ਲਓ ਕਿ ਤੁਸੀਂ ਹਲਕਾ ਇੰਚਾਰਜ। ਹਲਕਾ ਇੰਚਾਰਜ ਦੀ ਪਾਵਰ ਜਿਹੜੀ ਹੁੰਦੀ ਹੈ, ਜਿਵੇਂ ਕੋਈ ਐਮ ਐਲ ਏ ਹੈ ਜਾਂ ਐਮ ਪੀ ਹੈ, ਐਮ ਪੀ ਐਮ ਐਲ ਏ ਦੀ ਪਾਵਰ ਤਾਂ ਸਰਕਾਰ ਦੇ ਨਾਲ ਹੈ, ਜਿਹੜੇ ਕਿ ਉਹ ਜਿੱਤ ਕੇ ਆਏ ਨੇ, ਉਹਨਾਂ ਨੇ ਸਰਕਾਰੀ ਕੰਮ ਕਰਾਣੇ। ਪਰ ਇੰਟਰਨਲ ਪਾਵਰ, ਜਿਵੇਂ ਪਾਰਟੀ ਦੇ ਅੰਦਰ ਵਾਲੀ ਪਾਵਰ ਜਿਹੜੀ ਹੁੰਦੀ ਹੈ, ਉਹ ਜਿਹੜੀ ਹੁੰਦੀ ਹੈ ਉਹ ਹਲਕਾ ਇੰਚਾਰਜ ਕੋਲ ਹੁੰਦੀ ਹੈ। ਇੱਕ ਹਲਕਾ ਹਲਕਾ ਹੁੰਦਾ, ਹਲਕੇ ਦੇ ਉਹਦੇ ਇੰਚਾਰਜ ਦੇ ਅੰਦਰ ਐਮਐਲਏ ਜਾਂ ਐਮਪੀ ਹੋਣਗੇ ਤਾਂ ਇਸ ਤਰ੍ਹਾਂ ਦੇ ਜਿਹੜੇ ਹਲਕਾ ਇੰਚਾਰਜ ਲਗਾਏ ਜਾਂਦੇ ਨੇ, ਉਹਨਾਂ ਦੇ ਖਿਲਾਫ ਜਿਹੜੀ ਹੈ ਆਵਾਜ਼ ਚੁੱਕੀ ਹੈ ਧਰਮਵੀਰ ਗਾਂਧੀ ਨੇ ਕਿ ਆਖਿਰਕਾਰ ਇਹ ਹਲਕਾ ਇੰਚਾਰਜ ਹੁੰਦਾ ਕੀ ਹੈ, ਕੌਣ ਇਹਨਾਂ ਨੂੰ ਲਾਉਂਦਾ ਹੈ, ਇਹਦੇ ਤੇ ਕੀ ਪ੍ਰਾਵਧਾਨ ਹੈ। ਹਾਲਾਂਕਿ ਜਿਹੜੇ ਚੁਣ ਕੇ ਆਏ ਨੁਮਾਇੰਦੇ ਉਹ ਇਲੈਕਸ਼ਨ ਲੜ ਕੇ ਆਏ ਨੇ, ਪਰ ਜਿਹੜੀ ਪਾਰਟੀ ਦੇ ਅੰਦਰ ਵਾਲੀ ਜਿਹੜੀ ਡਰਾਫਟ ਹੈ ਜਾਂ ਅੰਦਰ ਵਾਲਾ ਜਿਹੜਾ ਸੰਗਠਨ ਹੈ ਜਾਂ ਅੰਦਰ ਵਾਲਾ ਜਿਹੜਾ ਇਹਨਾਂ ਦਾ ਰੋਡ ਮੈਪ ਹੁੰਦਾ, ਉਹਦੇ ਵਿੱਚ ਜਿਹੜੀ ਜ਼ਿਆਦਾ ਵੈਲਿਊ ਹੈ ਉਹ ਹਲਕਾ ਇੰਚਾਰਜ ਦੀ ਹੁੰਦੀ ਹੈ ਤੇ ਇਸੇ ਤੋਂ ਹੀ ਲੱਗਦਾ ਨਾਰਾਜ਼ ਹੋ ਗਏ ਨੇ ਧਰਮਵੀਰ ਗਾਂਧੀ। ਖੈਰ, ਹੁਣ ਅੱਗੇ ਵੇਖਣਾ ਹੋਵੇਗਾ ਕਿ ਧਰਮਵੀਰ ਗਾਂਧੀ ਦੇ ਇਸ ਬਿਆਨ ਦੇ ਉੱਤੇ ਬਾਕੀ ਜਿਹੜੇ ਲੀਡਰ ਨੇ, ਚਾਹੇ ਰਾਜਾ ਵੜਿੰਗ ਹੋਣ ਚਾਹੇ ਬਾਕੀ ਵੱਡੇ ਲੀਡਰ ਹੋਣ, ਉਹ ਕੀ ਕੁਝ ਕਹਿੰਦੇ ਨੇ, ਕਿਉਂਕਿ ਕਾਂਗਰਸ ਹਮੇਸ਼ਾ ਹੀ ਆਪਣੇ ਕਹਿ ਲਓ ਕਿ ਇੱਕ ਹੁੰਦਾ ਹੈਗਾ ਆਪਣੇ ਪੈਰ ਤੇ ਕੁਲਾੜੀ ਮਾਰਨੀ, ਆਪਣਾ ਪੈਰ ਕੁਲਾੜੀ ਤੇ ਮਾਰਨਾ, ਇਸ ਤਰ੍ਹਾਂ ਦਾ ਕੰਮ ਕਾਂਗਰਸ ਕਰਦੀ ਹੈ ਆਪਣੇ ਆਪਸ ਦੇ ਵਿੱਚ ਹੀ ਕਲੇਸ਼ ਪਾ ਕੇ। ਲੁਧਿਆਣਾ ਬਾਈ ਇਲੈਕਸ਼ਨ ਅਸੀਂ ਦੇਖੀ ਜਾਂ ਉਸ ਤੋਂ ਪਹਿਲਾਂ ਤੁਸੀਂ ਇਲੈਕਸ਼ਨਾਂ ਦੇਖੋ, ਉਹਦੇ ਵਿੱਚ ਦੋ ਫਾੜ ਹੋ ਕੇ ਕਾਂਗਰਸ ਲੜੀ ਤੇ ਇੱਕ ਜਿਹੜਾ ਗਰੁੱਪ ਸੀ ਉਹ ਤਾਂ ਲੁਧਿਆਣੇ ਦੇ ਵਿੱਚ ਆਇਆ ਹੀ ਨਹੀਂ। ਰਾਜਾ ਵੜਿੰਗ, ਸੁਖਜਿੰਦਰ ਰੰਧਾਵਾ ਤੇ ਨਾਲ ਪ੍ਰਤਾਪ ਸਿੰਘ ਬਾਜਵਾ, ਸੁਖਪਾਲ ਖਹਿਰਾ, ਇਹ ਗਰੁੱਪ ਲੁਧਿਆਣਾ ਇਲੈਕਸ਼ਨ ਦੇ ਵਿੱਚ ਚੋਣ ਪ੍ਰਚਾਰ 'ਚ ਉਤਰਿਆ ਹੀ ਨਹੀਂ ਤੇ ਉਸ ਦਾ ਖਮਿਆਜਾ ਕੀ ਹੋਇਆ? ਕਾਂਗਰਸ ਹਾਰੀ। ਤਾਂ ਇਸੇ ਤਰ੍ਹਾਂ ਹੀ ਹੁਣ ਫਿਰ ਪਟਿਆਲਾ ਦੇ ਵਿੱਚ ਵੀ ਜਿਹੜੇ ਐਮਪੀ ਨੇ ਉਹਨਾਂ ਦੀ ਨਾਰਾਜ਼ਗੀ ਕਿਤੇ ਨਾ ਕਿਤੇ ਸਾਹਮਣੇ ਆ ਰਹੀ ਹੈ। ਖੈਰ, ਹੁਣ ਵੇਖਣਾ ਹੋਵੇਗਾ ਇਸ ਮਸਲੇ ਦੇ ਉੱਤੇ ਕਾਂਗਰਸ ਦੇ ਪ੍ਰਧਾਨ Raja Warring, leader of opposition Pratap Bajwa ਅਤੇ ਹੋਰ ਬਾਕੀ ਲੀਡਰ ਕੀ ਕੁਝ ਆਪਣੀ ਟਿੱਪਣੀ ਦਿੰਦੇ ਨੇ। ਬਾਕੀ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।